ਹਾਂਜੀ, ਹੁਣ ਜਿਹੜੀ ਕਿ Kamal Kaur ਦੀ ਰਿਪੋਰਟ ਆ ਗਈ ਹੈ, ਜਿਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋ ਗਏ। ਤਾਂ ਜਿਹੜੇ ਕਿ ਬਈ ਕਹਿੰਦੇ ਸੀ ਲੋਕ ਵੀ Kamal Kaur ਦੇ ਨਾਲ ਇਹ ਹੋਇਆ, ਉਹ ਹੋਇਆ, ਹਨਾ? ਤਾਂ ਜਿਹੜੇ ਹਿਸਾਬ ਨਾਲ ਹੁਣ ਇਹ ਵੀਡੀਓ ਆਈ ਹੈ ਸਾਹਮਣੇ, ਤਾਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾਵਾਂਗੇ, ਬਣੇ ਰਹੋ ਚੈਨਲ ਤੇ, ਵੀ ਇਹਦੇ ਵਿੱਚ ਕੀ ਖੁਲਾਸੇ ਹੋਏ ਆ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ। ਪਹਿਲਾਂ ਇਹ ਵੀਡੀਓ ਸੁਣੋ, ਕਰਦੇ ਆ ਫਿਰ ਵਿਚਾਰ ਸਾਂਝੇ। ਸੁਣੋ ਵੀਡੀਓ।
ਕੰਚਨ ਕੁਮਾਰੀ ਉਰਫ Kamal Kaur ਭਾਬੀ ਦੀ ਮੌਤ ਤੋਂ ਬਾਅਦ ਲਗਾਤਾਰ ਵੱਡੇ ਖੁਲਾਸੇ ਹੋ ਰਹੇ ਨੇ। ਬੀਤੇ ਦਿਨਾਂ ਵਿੱਚ ਵੀ ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਅੱਜ Kamal Kaur ਭਾਬੀ ਦੀ Post Mortem report ਵੀ ਸਾਹਮਣੇ ਆਈ ਹੈ, ਜਿਸ ਦੌਰਾਨ ਜਿਸ ਤਰ੍ਹਾਂ ਅਸੀਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪੋਸਟਮਾਰਟਮ ਵਿੱਚ ਵੀ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ Kamal Kaur ਭਾਬੀ ਦਾ ਕਤਲ ਆ ਜਿਹੜਾ ਗਲ ਘੋਟ ਕੇ ਕੀਤਾ ਗਿਆ ਹੈ। ਕਿਉਂਕਿ Kamal Kaur ਭਾਬੀ ਦੇ ਕਤਲ ਤੋਂ ਬਾਅਦ ਲਗਾਤਾਰ ਸਵਾਲ ਚੁੱਕੇ ਜਾ ਰਹੇ ਸਨ ਕਿ Kamal Kaur ਭਾਬੀ ਦਾ ਜਿੱਥੇ ਕਤਲ ਕੀਤਾ ਗਿਆ, ਉੱਥੇ ਹੀ ਉਹਨਾਂ ਦੇ ਨਾਲ ਸਰੀਰਕ ਸੰਬੰਧ ਵੀ ਬਣਾਏ ਗਏ ਜਾਂ ਉਹਨਾਂ ਨਾਲ ਬਲਾਤਕਾਰ ਵੀ ਕੀਤਾ ਗਿਆ। ਅਜਿਹੀਆਂ ਖਬਰਾਂ ਕਾਫੀ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਵਿੱਚ ਚੱਲ ਰਹੀਆਂ ਸਨ, ਜਿਸ ਤੇ ਅੱਜ ਇੱਕ ਵਾਰ ਪੁਲਿਸ ਅਧਿਕਾਰੀ ਹੈ ਜਿਹੜੇ ਵਿਰਾਮ ਲਾਉਂਦੇ ਨਜ਼ਰ ਆਏ ਨੇ। ਬਠਿੰਡਾ ਦੇ ਐਸਐਸਪੀ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪੋਸਟਮਾਰਟਮ ਰਿਪੋਰਟ ਆ ਚੁੱਕੀ ਹੈ ਤੇ ਜਿਸ ਵਿੱਚ ਇਹ ਖੁਲਾਸੇ ਹੋਏ ਨੇ ਕਿ Kamal Kaur ਭਾਬੀ ਦਾ ਕਤਲ ਆ ਜਿਹੜਾ ਗਲ ਘੋਟ ਕੇ ਕੀਤਾ ਗਿਆ। ਕੋਈ ਵੀ ਇਸ ਤਰ੍ਹਾਂ ਦੀ ਉਹਨਾਂ ਬਾਕੀ ਕੋਈ ਛੇੜਛਾੜ ਨਹੀਂ ਕੀਤੀ ਗਈ, ਸਿਰਫ ਉਹਦੇ ਗਲ ਤੋਂ ਘੋਟ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇੱਥੇ ਦੱਸਣਾ ਬਣਦਾ ਹੈ ਕਿ Kamal Kaur ਭਾਬੀ ਦੀ ਲਾਸ਼ ਹੈ ਜਿਹੜੀ ਬਠਿੰਡਾ ਪੁਲਿਸ ਨੂੰ 11 ਜੂਨ ਨੂੰ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਦੀ ਕਾਰ ਪਾਰਕਿੰਗ ਵਿੱਚੋਂ ਮਿਲਦੀ ਹੈ। ਉਸ ਸਮੇਂ ਰੌਲਾ ਪੈਂਦਾ ਹੈ ਜਦੋਂ ਕਾਰ ਵਿੱਚੋਂ ਸਮੈਲ ਆਉਣ ਲੱਗਦੀ ਹੈ ਤਾਂ ਆਸ-ਪਾਸ ਦੇ ਲੋਕ ਇਸ ਦੀ ਸ਼ਿਕਾਇਤ ਬਠਿੰਡਾ ਪੁਲਿਸ ਨੂੰ ਕਰਦੇ ਨੇ। ਬਠਿੰਡਾ ਪੁਲਿਸ ਮੌਕੇ ਤੇ ਪਹੁੰਚਦੀ ਹੈ, ਕਾਰ ਦੀ ਜਾਂਚ ਕਰਦੀ ਹੈ ਤਾਂ ਉਹਦੇ ਵਿੱਚੋਂ ਇੱਕ ਅਣਪਛਾਤੀ ਲਾਸ਼ ਮਿਲਦੀ ਹੈ। ਲਾਸ਼ ਦੀ ਜਾਂਚ ਸ਼ੁਰੂ ਹੁੰਦੀ ਹੈ ਤਾਂ ਸਵੇਰੇ ਹੀ ਇਹ ਖੁਲਾਸੇ ਹੁੰਦੇ ਨੇ ਕਿ ਇਹ ਲਾਸ਼ ਹੈ ਜਿਹੜੀ Kamal Kaur ਭਾਬੀ ਦੀ ਹੈ, ਜਿਸ ਦਾ ਨਾਮ ਕੰਚਨ ਕੁਮਾਰੀ ਹੈ ਤੇ ਉਸ ਤੋਂ ਬਾਅਦ ਪੁਲਿਸ ਲਗਾਤਾਰ ਆਰੋਪੀਆਂ ਦੀ ਭਾਲ ਵਿੱਚ ਜੁਟ ਜਾਂਦੀ ਹੈ। ਇਸ ਦੌਰਾਨ ਪੁਲਿਸ ਵੱਲੋਂ ਕਰੀਬ ਇੱਕ ਦਿਨ ਵਿੱਚ ਹੀ ਇਹ ਖੁਲਾਸਾ ਕਰ ਦਿੱਤਾ ਜਾਂਦਾ ਹੈ ਕਿ ਇਹ ਮਾਮਲਾ ਅੰਮ੍ਰਿਤਪਾਲ ਸਿੰਘ ਮਹਿਰੋਂ ਨਾਲ ਜੁੜਿਆ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀਆਂ ਵੱਲੋਂ ਇਸ ਦਾ ਕਤਲ ਕੀਤਾ ਗਿਆ। ਇਸ ਮਾਮਲੇ ਵਿੱਚ ਮੁੱਖ ਮਾਸਟਰਮਾਈਂਡ ਸੀ ਜਿਹੜਾ ਅੰਮ੍ਰਿਤਪਾਲ ਮਹਿਰੋਂ ਸੀ ਤੇ ਜਿਸ ਤੋਂ ਬਾਅਦ ਪੁਲਿਸ ਇਹ ਵੀ ਖੁਲਾਸਾ ਕਰਦੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਕਤਲ ਸਮੇਂ ਮੌਕੇ ਤੇ ਮੌਜੂਦ ਸੀ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਏਅਰਪੋਰਟ ਰਾਹੀਂ ਵਿਦੇਸ਼ ਰਵਾਨਾ ਹੋ ਜਾਂਦਾ ਹੈ, ਜਿਸ ਕਰਕੇ ਉਸ ਦਾ ਲੁੱਕ ਆਊਟ ਨੋਟਿਸ ਵੀ ਪੁਲਿਸ ਜਾਰੀ ਕਰਦੀ ਹੈ। ਪਰ ਹੁਣ ਉਸ ਤੋਂ ਬਾਅਦ ਬੇਸ਼ੱਕ ਸੰਸਕਾਰ ਵੀ ਉਹਦਾ ਬਠਿੰਡਾ ਵਿਖੇ ਕੀਤਾ ਗਿਆ ਤੇ ਪੁਲਿਸ ਨੇ ਇਸ ਮਾਮਲੇ ਵਿੱਚ ਜਿੱਥੇ ਤਿੰਨ ਲੋਕਾਂ ਦੇ ਖਿਲਾਫ ਪਹਿਲਾ ਮਾਮਲਾ ਦਰਜ ਕੀਤਾ ਤੇ ਹੁਣ ਦੋ ਲੋਕਾਂ ਦੇ ਨੂੰ ਹੋਰ ਇਸ ਮਾਮਲੇ ਵਿੱਚ ਨਾਮਜ਼ਦ ਕੀਤਾ, ਜਿਨ੍ਹਾਂ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਭੱਜਣ ਵਿੱਚ ਮਦਦ ਕੀਤੀ। ਤੇ ਆਉਣ ਵਾਲੇ ਦਿਨਾਂ ਵਿੱਚ ਵੀ ਪੁਲਿਸ ਇਸ ਮਾਮਲੇ ਦੀ ਗਹਿਰਾਈ ਨਾਲ ਜਾਂਚ ਕਰ ਰਹੀ ਹੈ ਤੇ ਹੋਰ ਵੀ ਖੁਲਾਸੇ ਆ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਕੀਤੇ ਜਾ ਸਕਦੇ ਨੇ। ਮਨੀਸ਼ ਗਰਗ, PTC news, Bathinda.
ਹਾਂਜੀ, ਇਹ ਜੋ Kamal Kaur ਦੀ ਰਿਪੋਰਟ ਆਈ ਹੈ, ਜਿਹਦੇ ਵਿੱਚ ਕਈ ਲੋਕਾਂ ਦਾ ਕਹਿਣਾ ਸੀ, ਜਿਵੇਂ ਗਿਆਨੀ ਬੂਟਾ ਸਿੰਘ ਤੇ ਕਈ ਹੋਰ ਬਾਬੇ, ਜਿਹੜੇ ਆਪਾਂ ਕਹਿ ਦਈਏ ਵੀ ਜਿਵੇਂ ਇੱਕ ਰਸੂਲਪੁਰ ਵਾਲਾ ਬਾਬਾ ਜਿਹੜਾ ਹਰਜੀਤ ਸਿੰਘ ਪੂਰਾ ਨਾਮ ਉਹਦਾ, ਤੇ ਇੱਕ ਜਿਹੜਾ ਬੂਟਾ ਸਿੰਘ, ਇਹਦੇ ਤੇ ਵੀ ਸਵਾਲ ਉੱਠਦੇ ਆ ਵੀ ਤੁਸੀਂ ਕਹਿੰਦੇ ਆ ਵੀ ਉਹਦਾ ਬਲਾਤਕਾਰ ਕੀਤਾ ਗਿਆ, ਤਾਂ ਇਹ ਕੀਤਾ ਗਿਆ, ਉਹ ਕੀਤਾ ਗਿਆ। ਤੇ ਜਿਹੜਾ ਹੁਣ ਐਸਐਸਪੀ ਬਠਿੰਡਾ ਗੀ, ਤਾਂ ਉਹਦਾ ਕੀ ਕਹਿਣਾ ਗਾ? ਉਹ ਕਹਿੰਦੇ ਵੀ ਰਿਪੋਰਟ ਦੇ ਵਿੱਚ ਆ ਗਿਆ ਵੀ ਉਹਦਾ ਗਲ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ। ਤੇ ਪਰ ਜੋ ਇਹ ਗਿਆਨੀ ਬੂਟਾ ਸਿੰਘ ਆ ਜਿਹੜਾ, ਜਿਵੇਂ ਕਿ ਇਹ ਕੋਲੇ ਬੈਠਾ ਹੁੰਦਾ ਉਸ ਵਕਤ, ਇਹ ਕਹਿੰਦਾ ਵੀ ਉਹਦਾ ਬਲਾਤਕਾਰ ਹੋਇਆ ਸੀ ਜੀ, ਅੰਮ੍ਰਿਤਪਾਲ ਮਹਿਰੋਂ ਨੇ ਉਹਦਾ ਪਹਿਲਾਂ ਬਲਾਤਕਾਰ ਕੀਤਾ, ਬਾਅਦ ਦੇ ਵਿੱਚ ਉਹਨੂੰ ਮਾਰ ਦਿੱਤਾ ਗਿਆ। ਤੇ ਇਹ ਸਭ ਝੂਠ ਸੀ। ਤਾਂ ਹੁਣ ਗਿਆਨੀ ਬੂਟਾ ਸਿੰਘ ਨੂੰ ਪੁੱਛਾਂਗੇ ਅਸੀਂ, ਤੇ ਜਿਹੜਾ ਇੱਕ ਆ ਰਸੂਲਪੁਰੀ ਵਾਲਾ ਬਾਬਾ ਜਿਹੜਾ ਰਸੂਲਪੁਰ ਤੋਂ ਆ ਤੇ ਪੂਰਾ ਨਾਮ ਰਣਜੀਤ ਸਿੰਘ ਆ, ਇਹਨੂੰ ਵੀ ਪੁੱਛਾਂਗੇ ਵੀ ਹੁਣ ਦੱਸੋ ਜਿਹੜਾ ਰਿਪੋਰਟ ਆ ਇਹ ਗਲਤ ਆ, ਕਿਉਂਕਿ ਖੁਦ ਐਸਐਸਪੀ ਬਠਿੰਡਾ ਦਾ ਕਹਿਣਾ ਇਹ, ਕੋਈ ਆਪਣਾ ਕਹਿਣਾ ਨਹੀਂ ਹੈਗਾ। ਰਿਪੋਰਟ ਆਊਗੀ ਜਿਹੜੀ ਉਹ ਸੱਚ ਹੋਊਗੀ, ਉਹਦੇ ਵਿੱਚ ਕੋਈ ਗਲਤ ਫਲਤ ਨਹੀਂ ਹੋਊਗਾ, ਜੋ ਹੋਇਆ ਹੋਇਆ ਉਹਦੇ ਨਾਲ ਉਹੀ ਆਊਗਾ। ਹੁਣ ਦੱਸਿਆ ਜਾਂਦਾ ਵੀ ਗਲਾ ਘੁੱਟ ਕੇ ਮਾਰਿਆ ਜਾਂਦਾ ਤੇ ਉਹ ਰਿਪੋਰਟ ਦੇ ਵਿੱਚ ਆਇਆ ਤੇ ਗਲਾ ਘੁੱਟ ਕੇ ਮਾਰਿਆ ਗਿਆ ਉਹਨੂੰ। ਤੁਹਾਡੇ ਵਿਚਾਰ ਜ਼ਰੂਰ ਸਾਂਝੇ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ। ਜਿਹੜੇ ਲੋਕਾਂ ਨੂੰ ਇਹ ਸੀ ਵੀ ਇਹਦਾ ਬਲਾਤਕਾਰ ਕੀਤਾ ਗਿਆ, ਵਿੱਚ ਵੀਡੀਓ ਵੀ ਪਈਆਂ ਕੁਝ ਕੁ, ਤੇ ਪਰ ਨਹੀਂ, ਜੋ ਹੁਣ ਇਹ ਰਿਪੋਰਟ ਆ ਗਈ ਬਈ ਜਿਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਏ ਆ ਸਾਹਮਣੇ। ਪਰ ਹਾਂ, ਉਹ ਰਿਪੋਰਟ ਦੇ ਵਿੱਚ ਇਹ ਜ਼ਰੂਰ ਆ ਗਿਆ ਵੀ ਉਹਦਾ ਗਲ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ। ਤੇ ਪਰ ਜੋ ਇਹ ਗਿਆਨੀ ਬੂਟਾ ਸਿੰਘ ਆ ਜਿਹੜਾ, ਜਿਵੇਂ ਕਿ ਇਹ ਕੋਲੇ ਬੈਠਾ ਹੁੰਦਾ ਉਸ ਵਕਤ, ਇਹ ਕਹਿੰਦਾ ਵੀ ਉਹਦਾ ਬਲਾਤਕਾਰ ਹੋਇਆ ਸੀ ਜੀ, ਅੰਮ੍ਰਿਤਪਾਲ ਮਹਿਰੋਂ ਨੇ ਉਹਦਾ ਪਹਿਲਾਂ ਬਲਾਤਕਾਰ ਕੀਤਾ, ਬਾਅਦ ਦੇ ਵਿੱਚ ਉਹਨੂੰ ਮਾਰ ਦਿੱਤਾ ਗਿਆ। ਤੇ ਇਹ ਸਭ ਝੂਠ ਸੀ। ਤਾਂ ਹੁਣ ਗਿਆਨੀ ਬੂਟਾ ਸਿੰਘ ਨੂੰ ਪੁੱਛਾਂਗੇ ਅਸੀਂ, ਤੇ ਜਿਹੜਾ ਇੱਕ ਆ ਰਸੂਲਪੁਰੀ ਵਾਲਾ ਬਾਬਾ ਜਿਹੜਾ ਰਸੂਲਪੁਰ ਤੋਂ ਆ ਤੇ ਪੂਰਾ ਨਾਮ ਰਣਜੀਤ ਸਿੰਘ ਆ, ਇਹਨੂੰ ਵੀ ਪੁੱਛਾਂਗੇ ਵੀ ਹੁਣ ਦੱਸੋ ਜਿਹੜਾ ਰਿਪੋਰਟ ਆ ਇਹ ਗਲਤ ਆ, ਕਿਉਂਕਿ ਖੁਦ ਐਸਐਸਪੀ ਬਠਿੰਡਾ ਦਾ ਕਹਿਣਾ ਇਹ, ਕੋਈ ਆਪਣਾ ਕਹਿਣਾ ਨਹੀਂ ਹੈਗਾ। ਰਿਪੋਰਟ ਆਊਗੀ ਜਿਹੜੀ ਉਹ ਸੱਚ ਹੋਊਗੀ, ਉਹਦੇ ਵਿੱਚ ਕੋਈ ਗਲਤ ਫਲਤ ਨਹੀਂ ਹੋਊਗਾ, ਜੋ ਹੋਇਆ ਹੋਇਆ ਉਹਦੇ ਨਾਲ ਉਹੀ ਆਊਗਾ। ਹੁਣ ਦੱਸਿਆ ਜਾਂਦਾ ਵੀ ਗਲਾ ਘੁੱਟ ਕੇ ਮਾਰਿਆ ਜਾਂਦਾ ਤੇ ਉਹ ਰਿਪੋਰਟ ਦੇ ਵਿੱਚ ਆਇਆ ਤੇ ਗਲਾ ਘੁੱਟ ਕੇ ਮਾਰਿਆ ਗਿਆ ਉਹਨੂੰ। ਤੁਹਾਡੇ ਵਿਚਾਰ ਜ਼ਰੂਰ ਸਾਂਝੇ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।